ਅੱਜ ਸਾਡੇ ਬਜ਼ੁਰਗ ਹੇਮਕੁੰਟ ਸਾਹਿਬ ਮੱਥਾ ਟੇਕਣ ਜਾਣਾ ਚਾਹੁੰਦੇ ਸੀ, ਪਰ ਨਹੀਂ ਜਾ ਸਕਦੇ ਕਿਉਂਕਿ ਪਹਾੜੀ ਰਾਸਤਾ ਬੜਾ ਕਠਿਨ ਆ, ਬਰਫੀਲਾ ਰਾਸਤਾ। ਅੱਜ ਉੱਥੇ ਰੋਪਵੇ, ਜਿਹਨੂੰ ਟਰਾਲੀ ਕਹਿੰਦੇ ਆ ਤਾਰ ਤੇ, ਉਹ 'ਚ ਬੈਠੋ ਤੇ ਹੇਮਕੁੰਟ ਸਾਹਿਬ ਹੁਣ ਜਿਵੇਂ ਖੁੱਲ ਗਿਆ, 15 ਮਿੰਟ ਦੇ ਵਿੱਚ ਗੁਰਦੁਆਰੇ ਪਹੁੰਚ ਕੇ ਦਰਸ਼ਨ ਕਰਕੇ 15 ਮਿੰਟ 'ਚ ਵਾਪਸ ਆ ਜਾਓ। ਇਹ ਸਾਰਾ ਕੁਝ ਕਿਹਨੇ ਕੀਤਾ? ਤੇ ਉਹਨਾਂ ਤੇ ਵੀ ਗੁਰੂ ਨਾਨਕ ਦੇਵ ਜੀ ਦਾ ਆਸ਼ੀਰਵਾਦ। ਐਵੇਂ ਹੀ ਇਹ ਗੱਲ ਕਹਿਣੀ ਬਈ ਮੋਦੀ ਜੀ ਨੇ ਸਾਰੇ ਸਿੱਖਾਂ ਦੇ ਲਈ ਜਿੱਥੇ ਜਾਂਦੇ ਨੇ, ਚਾਹੇ ਉਹ ਪਟਨਾ ਸਾਹਿਬ ਗਏ, ਦਸਤਾਰ ਸਜਾ ਕੇ ਲੰਗਰ ਦੀ ਸੇਵਾ, ਸਭ ਕੁਝ ਕਿਹਨੇ ਕੀਤੀ ਸੀ ਅੱਜ ਤੱਕ? ਨਾਲੇ ਮੇਰੇ ਸਤਿਕਾਰਯੋਗ ਭਰਾਵੋ, ਮੇਰੇ ਬਜ਼ੁਰਗੋ, ਇਸ ਵਾਰ ਵੋਟਾਂ ਕਿੱਦਣ ਨੇ? 1 ਜੂਨ ਨੂੰ। ਕੀ ਹੋਇਆ ਸੀ? ਕਿਹਨੇ ਕੀਤਾ ਸੀ? ਅੱਜ ਉਹ ਮੌਕਾ, ਅੱਜ ਵੋਟਾਂ ਹੀ 1 ਜੂਨ ਨੂੰ ਨੇ। ਜਿੱਦਣ ਅੱਜ ਇਹ ਆਪਣੀ ਮਾਂ ਕਹਿਣ ਵਾਲਾ, ਜਿਹਨੂੰ ਆਪਣੀ ਮਾਂ ਕਹਿੰਦਾ ਰਾਜਾ ਵੜਿੰਗ, ਤੇ ਅੱਜ 1 ਤਰੀਕ ਨੂੰ ਸਾਡੇ ਦਰਬਾਰ ਸਾਹਿਬ ਤੇ ਬੰਬਾਂ ਨਾਲ, ਤੋਪਾਂ ਨਾਲ ਹਮਲਾ ਕੀਤਾ। ਤੇ ਅੱਜ ਜੇ 1 ਜੂਨ ਨੂੰ ਕੋਈ ਵੀ ਗੁਰੂ ਨੂੰ ਮੰਨਣ ਵਾਲਾ ਜੇ 1 ਜੂਨ ਨੂੰ ਪੰਜੇ ਤੇ ਮੋਹਰ ਲਾਏਗਾ, ਤਾਂ ਮੈਂ ਨਹੀਂ ਸਮਝਦਾ, ਜੇ ਆਪਾਂ ਦੂਜੇ ਤਰਫ ਵੀ ਦੇਖੀਏ ਤੇ ਉਹ ਮਤਲਬ ਗੁਰੂ ਦਾ ਸਾਹਮਣਾ ਕਰਨ ਜੋਗਾ ਰਹੂਗਾ। ਤੇ ਇਸ ਕਰਕੇ ਇੰਨੀਆਂ ਗੱਲਾਂ ਇਕੱਠੀਆਂ ਹੋ ਗਈਆਂ, ਮੇਰੇ ਵਰਗੇ ਵੀ ਜਿਹੜੇ ਅੱਜ ਬੀਜੇਪੀ ਚਲੇ ਗਏ ਕਾਂਗਰਸ ਛੱਡ ਕੇ, ਇਸ ਕਰਕੇ ਗਏ ਵੀ ਜੋ ਅੱਜ ਕਾਂਗਰਸ ਕਰ ਰਹੀ ਆ। ਇੱਕ ਪਾਸੇ ਯਾਰ ਬੇਵਕੂਫ ਕਿਹਨੂੰ ਬਣਾ ਰਹੇ ਹੋ? ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਦੇ ਗਲ 'ਚ ਇੱਕ ਪਾਸੇ ਝਾੜੂ ਪਾਇਆ, ਇੱਕ ਪਾਸੇ ਪੰਜਾ ਪਾਇਆ। ਉੱਥੇ ਤੁਹਾਡਾ ਸਮਝੌਤਾ ਹੈ ਆਪਸ ਵਿੱਚ ਪੱਪੀ ਤੇ ਰਾਜੇ ਦਾ। ਦਿੱਲੀ ਜਿਹੜੀ ਦੇਸ਼ ਦੀ ਰਾਜਧਾਨੀ ਆ, ਉੱਥੇ ਇੱਕ ਪਾਸੇ ਕੇਜਰੀਵਾਲ ਕਹਿੰਦਾ ਸੋਨੀਆ ਗਾਂਧੀ ਜਿੰਦਾਬਾਦ, ਇੱਕ ਪਾਸੇ ਕਾਂਗਰਸ ਕਹਿੰਦੀ ਆ ਕੇਜਰੀਵਾਲ ਜਿੰਦਾਬਾਦ। ਜਦੋਂ ਚੰਡੀਗੜ੍ਹ ਤੋਂ ਪੰਜਾਬ ਵੱਲ ਨੂੰ ਆਉਂਦੇ ਆ, ਫਿਰ ਸਾਨੂੰ ਬੇਵਕੂਫ ਬਣਾਉਣ ਲਈ ਮੁਰਦਾਬਾਦ ਕਰਨ ਲੱਗ ਜਾਂਦੇ ਆ। ਇੱਕੋ ਚੱਟੇ ਵੱਟੀ ਦੇ ਨੇ, ਬੇਵਕੂਫ ਕਿਉਂ ਬਣਾ ਰਹੇ ਹੋ ਯਾਰ? ਲੜਨਾ ਤਾਂ ਤੁਸੀਂ ਅਲੱਗ ਲੜੋ, ਪਰ ਦੋਨੋਂ ਦਿੱਲੀ ਜਾ ਕੇ ਵੋਟਾਂ ਕਹਿੰਦੇ ਸਾਡੀਆਂ ਇਕੱਠੀਆਂ ਹੋ ਜਾਣੀਆਂ, ਜਤਾ ਕੋਈ ਦੋ। ਇਸ ਕਰਕੇ ਇੰਨੇ ਭੋਲੇ ਨੇ ਲੋਕ ਜਾਂ ਤੁਸੀਂ ਬੇਵਕੂਫ ਸਮਝਦੇ ਹੋ ਲੋਕਾਂ ਨੂੰ? ਤੇ ਅੱਜ ਚੰਡੀਗੜ੍ਹ ਦੇ ਵਿੱਚ ਕੱਲ ਤੁਸੀਂ ਸਾਰਿਆਂ ਨੇ ਬਿਆਨ ਅਖਬਾਰਾਂ 'ਚ ਪੜ੍ਹ ਲਏ ਹੋਣੇ ਆ, ਮਨੀਸ਼ ਤਿਵਾੜੀ ਨੇ ਇਹ ਗੱਲ ਕਹੀ ਆ, ਕਾਂਗਰਸ ਦੇ ਕੈਂਡੀਡੇਟ ਨੇ, ਵੀ ਜਿਹੜੀ ਚੰਡੀਗੜ੍ਹ ਆ ਉਹਨੂੰ ਦਿੱਲੀ ਵਾਂਗੂ ਅਲੱਗ ਦਰਜਾ ਦੇ ਦਿਓ, ਉਹ ਪੰਜਾਬ ਦੀ ਰਾਜਧਾਨੀ ਨਹੀਂ ਰਹਿਣੀ ਚਾਹੀਦੀ। ਤੇ ਕਾਂਗਰਸ ਇਹ ਚਾਹੁੰਦੀ ਹੈ। ਤੁਸੀਂ ਅੱਜ ਜੇ ਨਹੀਂ ਪੜ੍ਹੇ ਤਾਂ ਅੱਜ ਦਾ ਬਿਆਨ ਆ ਜਿਹੜਾ ਮਨੀਸ਼ ਤਿਵਾੜੀ ਦਾ ਪੜ੍ਹ ਲਓ। ਉਹ ਪਹਿਲਾਂ ਹੀ ਸਾਨੂੰ ਤਾਂ ਉਹ ਮਿਲੀ ਨਹੀਂ ਹਜੇ, ਤੂੰ ਪਹਿਲਾਂ ਹੀ ਕਹਿਣ ਲੱਗਿਆ ਵੀ ਚੰਡੀਗੜ੍ਹ ਨੂੰ ਖੋਹ ਕੇ ਜਮਾਂ ਹੀ ਅਲੱਗ ਬਣਾ ਦਿਓ।
ਇਹਨਾਂ ਨੂੰ ਸਜ਼ਾ ਦੇਣ ਦਾ ਮੌਕਾ ਆ ਗਿਆ। ਇਸੇ ਕਰਕੇ ਮੇਰੇ ਵਰਗੇ ਛੱਡ ਕੇ ਗਏ ਵੀ ਜੋ ਕੁਝ ਬਿਆਨ ਦਿੰਦੇ ਆ, ਕੱਲ ਖਹਿਰੇ ਨੇ ਬਿਆਨ ਦਿੱਤਾ ਵੀ ਸਾਰਿਆਂ ਨੂੰ ਕੱਢ ਦੋ ਬਾਹਰਲਿਆਂ ਨੂੰ।
ਬਿੱਟੂ ਜੀ, ਜਿੱਦਾਂ ਕਿ ਲੁਧਿਆਣੇ ਲਈ ਤੁਸੀਂ ਏਮਸ ਵਗੈਰਾ ਜਾਂ ਕੋਈ ਮੈਟਰੋ ਜਾਂ ਕੋਈ ਹੋਰ ਵੱਡਾ ਪ੍ਰੋਜੈਕਟ ਲੈ ਕੇ ਆਉਂਦੇ ਹੋ, ਤੁਹਾਨੂੰ ਜਿਤਾ
ਮੋਦੀ ਮਾਡਲ, ਇਹੀ ਮਾਡਲ ਆ ਮੋਦੀ ਦਾ ਲਿਆਉਣ ਨੂੰ।
ਤੁਸੀਂ ਲਿਆਣਾ ਤਾਂ ਤੁਸੀਂ ਹੈ ਨਾ ਉਹਨਾਂ ਕੋਲੋਂ।
ਮੋਦੀ ਨੇ ਦੇਣਾ। ਜੇ ਮੈਂ 10 ਸਾਲ ਜੇ ਲਿਆਉਣ ਵਾਲੇ ਜੋ ਹੁੰਦੇ ਆਪੋਜੀਸ਼ਨ ਓਪੋਜੀਸ਼ਨ 'ਚ ਨਹੀਂ, ਹੁਣ ਜਦੋਂ ਮੋਦੀ ਦੇ ਜਾਵਾਂਗੇ ਫਿਰ ਇੱਥੇ ਏਮਸ ਵੀ ਚੱਲੂ, ਇੱਥੇ ਮੈਟਰੋ ਵੀ ਚੱਲੂ, ਇੱਥੇ ਹਵਾਈ ਜਹਾਜ਼ ਜਿਹੜੇ ਦਿੱਲੀ ਨੂੰ ਚੜਨਗੇ ਉਹ ਵੀ ਚੜਨਗੇ।
ਉਹ ਤਾਂ ਆਪੋਜੀਸ਼ਨ ਸੀਗੇ ਨਾ।
ਹੋਰ ਕਾਹਦੇ ਲਈ ਇੱਕ ਇੱਕ ਐਡਾ ਕੁਝ ਕਰ ਰਹੇ ਹਾਂ? ਇੱਥੇ ਟੈਕਸਟਾਈਲ ਪਾਰਕ ਵੀ ਬਣੂ, ਇੱਥੇ ਐਗਜ਼ੀਬਿਸ਼ਨ ਸੈਂਟਰ ਵੀ ਬਣੂ, ਇੱਥੇ ਇਲੈਕਟ੍ਰਿਕ ਬੱਸਾਂ ਚੱਲਣਗੀਆਂ।
ਤੁਸੀਂ ਮੋਦੀ ਜੀ ਤੋਂ ਪ੍ਰਭਾਵਿਤ ਹੋ ਕੇ ਆਏ ਹੋ।
ਪਾਰਟੀ ਨੇ ਕਿਹਾ ਤਾਂ ਮੰਤਰੀ ਬਣਾਓਗੀ ਪਾਰਟੀ?
ਆ ਜਾਓ ਅੰਦਰ।
ਮੰਤਰੀ ਬਣਾਓਗੇ?
ਬਣਨਾ ਹੀ ਬਣਨਾ।
ਤੁਹਾਨੂੰ ਮੰਤਰੀ।